ਉਹ ਪਾਣੀ ਦਾ ਆਵਰ ਚੜ ਗਿਆ ਓਏ ਛੱਡ ਦਿਓ ਛੱਡ ਦਿਓ ਛੱਡ ਦਿਓ ਪਿੱਛੋ ਉਹ ਪਾਣੀ ਚੜ ਗਿਆ ਉੱਪਰ ਓਏ ਘੱਟਾ ਮੇਰੇ ਆ ਬਲ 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 ਵਾਹਿਗੁਰੂ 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 ਉਹ ਪਾਪਾ ਖਵਾ ਜਾ ਵੀਰ ਪਾਪਾ ਭਲਾ ਕਰ ਹੁਣ ਥੋੜਾ ਜਿਹਾ ਬੋਜੀ 88 ਤੋਂ 1988 ਤੋਂ ਰਹਿ ਗਿਆ ਇਹ 2 ਫੁੱਟ ਥੱਲੇ ਬਾਕੀ ਪੂਰਾ ਹੀ ਪੂਰਾ ਮੇਰੇ ਫੋਨ ਤੇ ਆ ਗਿਆ ਵੀ ਓਏ ਬਣਾਉਣ ਦੇ ਇੱਥੇ ਬਣਾਉਣੇ ਥੱਲੇ ਪਾਣੀ ਥੱਲੇ ਦੇਖ ਥੱਲੇ ਦਾ ਕੀ ਮਾਹੌਲ ਹੈ ਨਖੇ ਵਾਲੀ ਗੰਧ ਤੇ ਪਣੀ ਜੜ ਗਿਆ ਨਖੇ ਵਾਲੀ ਤੇ ਓ ਮੈਂ ਆ ਗਾ ਬਾਲ ਬਾਲੇ ਬਿੱਡੂ ਬਿੱਡੂ ਬੜਾ ਬਣੀ ਓਏ ਬਿੱਡੂ ਖਿਚਿਆ ਜਾ ਪੱਥਾ ਟੇਕ ਬਾਬੇ ਦੇ ਤੇ ਆ ਪ੍ਰਸ਼ਾਦ ਬਣੇਗਾ ਪ੍ਰਸ਼ਾਦ ਲਿਆ ਮੱਥਾ ਟੇਕੀਏ ਲਾ ਆ ਪਾਣੀ ਦੇ ਬਿਲਕੁਲ ਕੰਡੇ ਦੇ ਓਏ ਓ ਠੀਕ ਹੋ ਗਿਆ ਪਾਓ ਓਏ ਹੋਵੇ ਤਵਾਟ ਉੜ ਜਣੀ ਓਏ ਇਹ ਦੀਵਾਰ ਉੜ ਮਸਾਟੇ ਕੋ ਮਸਾਟੇ ਕੋ ਮਸਾਟੇ ਕੋ ਬਾਬੇ ਦੇ ਇਹ ਕਸਮੀ ਕਰਾਂ ਲੈ ਤੇ ਬਾਹਰ ਜਾਏਗਾ ਨਾ ਤੇ ਲੱਖ